ਸਮਾਣਾ ਪੂਰੇ ਦਾ ਪੂਰਾ ਬੰਦ ਹੋਣਾ ਚਾਹੀਦਾ ਹੈ। ਇਹ ਕੱਲੇ ਕੱਲੇ ਗੁਰਸਿੱਖ ਦਾ ਫਰਜ਼ ਹੈ। ਤੇਈ ਨਵੰਬਰ ਨੂੰ ਪੂਰੇ ਦਾ ਪੂਰਾ ਸਮਾਣਾ ਸੀਲ ਕਰ ਦੋ, ਜਿਹੜਾ ਗੁਰੂ ਦੀ ਪਿਆਰੀ ਸੰਗਤ ਹੀ ਆਵੇ। ਤੇ ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਤੁਹਾਡੇ ਤੋਂ ਕੋਈ ਵੱਧ ਘੱਟ ਵਿੱਚੋਂ ਬੋਲਿਆ ਗਿਆ ਹੋਵੇ ਤਾਂ ਮੈਨੂੰ ਭਾਈ ਮਾਫ ਕਰਿਓ। ਮੈਂ ਇਮੋਸ਼ਨਲ ਜਿਹਾ ਬੰਦਾ, ਮੇਰੀ ਔਕਾਤ ਨਹੀਂ ਹੈ ਕੁਝ ਬੋਲਣ ਦੀ। ਜੋ ਗੁਰੂ ਸਾਹਿਬ ਬੁਲਾ ਰਹੇ ਨੇ, ਮੈਂ ਉਹਨਾਂ ਦਾ ਕੁੱਕਰ ਹਾਂ, ਜਿਵੇਂ ਬੁਲਾਉਂਦੇ ਨੇ ਮੈਂ ਬੋਲੀ ਜਾਣਾ। ਤਾਂ ਭਾਈ ਵਾਧਾ ਘਾਟਾ ਮੈਨੂੰ ਮਾਫ ਕਰਿਓ। ਤੇ ਹੁਣ ਆਪਾਂ ਪੰਜ ਜੈਕਾਰੇ ਲਾਵਾਂਗੇ ਚੜ੍ਹਦੀ ਕਲਾ ਦੇ ਨਾਲ। ਆਪਣੀ ਚੜ੍ਹਦੀ ਕਲਾ ਕਦੇ ਵੀ ਖਤਮ ਨਹੀਂ ਹੋ ਸਕਦੀ, ਜੇ ਹਾਲਾਤ ਕੋਈ ਵੀ ਹੋਣ। ਤਾਂ ਜੈਕਾਰੇ ਜਵਾਬ ਗੱਜ ਕੇ ਦਿਓ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬੇਨਤੀ ਆ, ਹੁਣ ਤੁਸੀਂ ਸਾਰੇ ਸ਼ਨੀਵਾਰ ਨੂੰ ਆਪਾਂ ਨੇ ਪੂਰਾ ਸਾਰੇ ਪੂਰਾ ਜ਼ੋਰ ਲਾਉਣਾ ਹੈ। ਇਹ ਥੋੜਾ ਕੰਮ ਹੈਗਾ ਤੇ ਅਜੇ ਲੋਕਾਂ ਨੂੰ ਵੀਹ ਪੱਚੀ ਪਰਸੈਂਟ ਆ, ਤੇ ਸ਼ਨੀਵਾਰ ਨੂੰ ਅਗਲੇ ਪੰਜ ਸੱਤ ਛੇ ਦਿਨਾਂ ਨੂੰ ਪੂਰਾ ਵਿਹਲਾ ਹੋ ਜਾਣਾ ਹੈ ਤੇ ਕੋਈ ਉੱਥੇ ਵਿਆਹ ਨਹੀਂ ਹੋਣੀ, ਕੋਈ ਸ਼ਾਦੀ, ਕੋਈ ਭੋਗ ਨਹੀਂ ਹੋਣਾ, ਕਿਉਂਕਿ ਐਤਵਾਰ ਨੂੰ ਬਹੁਤ ਅੱਜ ਭੋਗ ਤੇ ਬਹੁਤ ਹਮੇ ਸੰਪਰਕ ਕਰਿਆ ਸੀ ਉਹਨਾਂ ਨੇ, ਸੰਗਤ ਨੇ ਆਉਣਾ ਤੇ ਉੱਥੇ ਭੋਗ ਤੇ ਅੱਜ ਮਰਗਤ ਤੇ ਕਈ ਤਾਂ ਮੈਂ ਵਿਆਹ ਤੇ। ਸੋ ਸੰਗਤ ਨੂੰ ਬੇਨਤੀ ਹੈ, ਉਹ ਤੇਈ ਤਰੀਕ ਨੂੰ ਨੌਜਵਾਨਾਂ ਨੂੰ ਬੇਨਤੀ ਹੈ ਵੀ ਤੁਸੀਂ ਸਵੇਰੇ ਨੌਂ ਵਜੇ ਇੱਥੇ ਪਹੁੰਚਣਾ ਹੈ ਤਾਂ ਕਿ ਆਪਾਂ ਸਮਾਣਾ ਬੰਦ ਕਰਾ ਸਕੀਏ ਤੇ ਸੰਗਤ ਨੇ ਆਏ ਉਸੇ ਤਰ੍ਹਾਂ ਆਪਣੇ ਕਾਫਲੇ ਲੈ ਲੈ ਕੇ ਇੱਥੇ ਪਹੁੰਚਣਾ ਹੈ। ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ। ਸਾਰੇ ਲੰਗਰ ਛਕ ਕੇ, ਚਾਹ ਪੀ ਕੇ ਜਾਣ ਦੀ ਕਿਰਪਾਲਤਾ ਕਰਿਓ। ਥੋੜਾ ਲੇਟ ਹੋ ਗਿਆ, ਆਪਾਂ ਮਾਫ ਕਰਨਾ, ਅਗਲੀ ਵਾਰ ਆਪਾਂ ਤਿੰਨ ਵਜੇ ਸਹੀ ਸਮਾਪਤੀ ਕਰਿਆ ਕਰਾਂਗੇ। ਰਾਜ ਸਿੰਘ ਜੀ ਪ੍ਰਧਾਨ ਭਗਤ ਰਵਿਦਾਸ ਗੁਰਦੁਆਰਾ, ਉਹ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੋਰ ਵੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਇੱਕ ਬੱਚਾ ਥੋੜੀ ਜਿਹੀ ਕਵਿਤਾ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਅਸੀਂ ਰਾਜ ਸਿੰਘ ਜੀ ਸਮਾਣਾ ਨੂੰ ਬੇਨਤੀ ਹੈ ਕਿ ਸੰਗਤਾਂ ਦਾ ਧੰਨਵਾਦ ਕਰਨ। ਰਾਜ ਸਿੰਘ ਜੀ ਸਮਾਣਾ।
ਸਤਿ ਸ਼੍ਰੀ ਅਕਾਲ ਦੋਸਤੋ, Alfaaz ਨਾਲ ਜੁੜੇ ਹੋ, ਮੈਂ ਹਾਂ ਵਿਕਰਮਜੀਤ ਸਿੰਘ ਬਾਜਵਾ।
ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਸਵਾ ਮਹੀਨੇ ਦੇ ਕਰੀਬ ਹੋ ਗਿਆ ਗੁਰਜੀਤ ਸਿੰਘ ਨੂੰ ਟਾਵਰ ਦੇ ਉੱਤੇ ਬੈਠਿਆ, ਤੇ ਮਾਫੀ ਚਾਹੁੰਦਾ ਅੱਜ ਪਹਿਲਾਂ ਨਹੀਂ ਆ ਸਕਿਆ ਕਿਸੇ ਰੁਝੇਵੇਂ ਕਾਰਨ, ਪਰ ਅੱਜ ਜਿਹੜਾ ਇਕੱਠ ਸੀਗਾ ਉਹ ਹਜੇ ਵੀ ਉਸ ਪੱਧਰ ਤੇ ਨਹੀਂ ਪਹੁੰਚ ਸਕਿਆ ਜਿੰਨੇ ਪੱਧਰ ਤੇ ਪਹੁੰਚਣਾ ਚਾਹੀਦਾ।
ਆਪ ਜੀ ਦੀਆਂ ਸੰਗਤ ਸਾਹਿਬ ਸ੍ਰੀ ਗੁਰੂ ਗ੍ਰੰਥ ਦੇ ਸਨਮਾਨ ਦੇ ਵਿੱਚ ਇੱਕ ਰੋਸ ਸਮਾਗਮ ਹੈ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਔਰ ਸਮੂਹ ਧਰਮਾਂ ਦੇ ਜੋ ਸਾਹਿਬ ਸਾਂਝੇ ਗ੍ਰੰਥ ਨੇ, ਜਿਨ੍ਹਾਂ ਦੀ ਵੇਖ ਰਖਾਵ ਹੋਈ ਹੁੰਦੀ ਹੈ, ਕਿ ਉਸ ਦੇ ਸਨਮਾਨ ਵਿੱਚ ਇੱਕ ਕਾਨੂੰਨ ਜੇ ਪਾਸ ਹੋਇਆ ਹੈ ਤੇ ਲਾਗੂ ਹੋਇਆ।
ਫਿਰ ਵੀ ਪਹਿਲਾਂ ਨਾਲੋਂ ਇਕੱਠ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਹਰ ਵਾਰ ਦੀ ਤਰ੍ਹਾਂ ਇਸ ਸਾਈਡ ਲੰਗਰ ਚੱਲਦਾ ਤੇ ਸੰਗਤ ਹੈ ਜਿਹੜੀ ਉਹ ਹੁਣ ਚਾਲੇ ਪਾ ਰਹੀ ਆ।
ਸੋ ਇਹਨਾਂ ਗੁੱਗੀਆਂ ਗੋਲੀਆਂ ਸਰਕਾਰਾਂ ਨੂੰ ਯਾਦ ਕਰਾਉਣ ਦੇ ਵਾਸਤੇ ਇਹ ਜੋ ਰੋਸ ਧਰਨਾ ਭਾਈ ਸਾਹਿਬ ਭਾਈ ਗੁਰਜੀਤ ਸਿੰਘ ਜੀ ਚਾਰ ਸੌ ਫੁੱਟ ਉੱਤੇ ਬੈਠ ਕੇ ਜੋ ਚੱਲ ਰਿਹਾ ਹੈ, ਉਸ ਦੇ ਵਿੱਚ ਜਿੰਨੀ ਵੀ ਸ਼ਮੂਲੀਅਤ ਆਪ ਸਾਰਿਆਂ ਨੇ ਕੀਤੀ ਹੈ, ਇੱਥੋਂ ਦੇ ਸਮੂਹ ਪ੍ਰਬੰਧਕਾਂ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਭਾਈ ਸਾਹਿਬ ਭਾਈ ਗੁਰਜੀਤ ਸਿੰਘ ਜੀ ਬਾਰੇ ਕਿਸੇ ਸਿਆਣੇ ਸੱਜਣ ਨੇ ਲਿਖਿਆ ਹੈ ਕਿ ਉਹੀ ਦੁੱਖੜੇ ਝੱਲਦੇ ਕੌਮ ਬਦਲੇ ਬੰਦੇ, ਕੌਮ ਦੇ ਜਿਹੜੇ ਦਲੇਰ ਹੁੰਦੇ, ਇੱਟਾਂ ਉਸੇ ਹੀ ਡੋਰੀ ਤੋਂ ਪੈਂਦੀਆਂ ਨੇ ਜਿਹੜੀ ਡੋਰੀ ਦੇ ਮਿੱਠੜੇ ਹੋਰ ਹੁੰਦੇ। ਕੌਣ ਜਾਣਦਾ ਕਾਵਾਂ ਤੇ ਕੁੱਤਿਆਂ ਨੂੰ ਕੈਦ ਪਿੰਜਰੇ ਬਾਜ਼ ਦੀ ਸ਼ੇਰ ਹੁੰਦੇ। ਸੋ ਸ਼ੇਰ ਦੇ ਇਨਸਾਨ ਜਿਨ੍ਹਾਂ ਨੇ ਇਹ ਬਾਜ਼ਾਰ ਇੱਕ ਦਿੱਤੀ ਹੈ ਕੌਮ ਨੂੰ, ਪਰ ਹੁਣ ਕੌਮ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਜਿਹੜੇ ਕਾਨੂੰਨ ਹੈ ਸੈਂਟਰ ਸਰਕਾਰ ਦੇ ਪਾਸ ਹੋਇਆ, ਔਰ ਸਮੁੱਚੀਆਂ ਧਾਰਮਿਕ ਜਥੇਬੰਦੀਆਂ ਨੂੰ, ਸਮੁੱਚੀਆਂ ਪਾਰਟੀਆਂ ਨੂੰ, ਸਿਆਸੀ ਪਾਰਟੀਆਂ ਨੂੰ ਔਰ ਸਮੁੱਚੇ ਧਰਮਾਂ ਨੂੰ ਬੇਨਤੀ ਹੈ ਕਿ ਆਪਣਾ ਆਪਣਾ ਸਮਾਂ ਕੱਢ ਕੇ ਤੇਈ ਤਰੀਕ ਨੂੰ ਸਾਰੇ ਇੱਥੇ ਪਹੁੰਚਣ ਦਾ ਯਤਨ ਕਰੋ। ਸ਼ਾਂਤਮਈ ਰਹਿ ਕੇ, ਅਨੁਸ਼ਾਸਨ ਵਿੱਚ ਰਹਿ ਕੇ ਇਹ ਜੋ ਕਾਨੂੰਨ ਹੈ ਉਸ ਨੂੰ ਪਾਸ ਕਰਾਉਣ ਦਾ ਯਤਨ ਕਰੋ ਤੇ ਭਾਈ ਸਾਹਿਬ ਨੂੰ ਆਪਾਂ ਹੇਠਾਂ ਲਿਆ ਕੇ ਉਹਨਾਂ ਦਾ ਸਨਮਾਨ ਕਰ ਸਕੀਏ ਔਰ ਉਹਨਾਂ ਸਰਕਾਰਾਂ ਦਾ ਵੀ ਉਹਨਾਂ ਹੀ ਧੰਨਵਾਦ ਕਰਾਂਗੇ ਜਿਹੜੇ ਸਾਡੇ ਸਮੂਹ ਧਰਮਾਂ ਦੇ, ਜਿਨ੍ਹਾਂ ਨੇ ਸਾਡੇ ਰਹਿਬਰਾਂ ਨੂੰ ਅਹਿਮ ਸਥਾਨ ਦਿੱਤਾ ਹੈ। ਉਹ ਜਿਹੜੇ ਧਰਮਾਂ ਦੇ ਵਿਰੋਧ ਵਿੱਚ ਜੋ ਕਾਨੂੰਨ ਹੈ।
ਜੇ ਬਣਾਇਆ ਹੈ, ਉਹਨਾਂ ਦੇ ਸਨਮਾਨ ਵਿੱਚ ਉਸ ਨੂੰ ਪਾਸ ਕਰਾਉਣ ਦੀ ਇੱਥੋਂ ਦੀ ਜਥੇਬੰਦੀ ਵੱਲੋਂ, ਇੱਥੋਂ ਦੇ ਪ੍ਰਬੰਧਕਾਂ ਵੱਲੋਂ ਸਾਰਿਆਂ ਦਾ, ਮਹਾਂਪੁਰਸ਼ਾਂ ਦਾ ਔਰ ਸਾਰੇ ਨੌਜਵਾਨਾਂ ਦਾ, ਸਤ ਸਤਿਕਾਰਯੋਗ ਮਾਤਾਵਾਂ ਭੈਣਾਂ, ਸੁਖਮਨੀ ਸੇਵਾ ਸੁਸਾਇਟੀਆਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਗ੍ਰੰਥੀ ਸਾਹਿਬਾਨਾਂ ਦਾ ਔਰ ਸਮੂਹ ਧਾਰਮਿਕ ਜਿਹੜੀਆਂ ਹਿੰਦੂ ਜਥੇਬੰਦੀਆਂ ਨੇ ਉਹਨਾਂ ਦੇ ਨੁਮਾਇੰਦੇ ਜਿਹੜੇ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਦੋਸਤੋ। ਅਗਲੇ ਹੁਣ ਤੇਈ ਤਰੀਕ ਨੂੰ ਦੁਬਾਰਾ ਉਹ ਦੁਬਾਰਾ ਇਕੱਠ ਹੋਵੇਗਾ ਤੇ ਗੁਰਜੀਤ ਸਿੰਘ ਖਾਲਸਾ ਵੀ ਆਪਣੇ ਆਪਣੇ ਮੋਰਚੇ ਦੇ ਡਟੇ ਹੋਏ ਨੇ, ਤੁਹਾਨੂੰ ਦਿਖਾ ਦਿੰਨੇ ਆ।
ਮੈਦਾਨ ਦੀ ਚਾਬੀ ਹੈ ਔਰ ਜਿਹੜੀ ਇਹ ਤਿੰਨ ਚਾਬੀਆਂ ਨੇ ਤੇ ਸਟੇਜ ਦੇ ਕੋਲ ਮਿਲੀਆਂ, ਜਿਸ ਵੀ ਸੱਜਣ ਦੀਆਂ ਭੈਣ ਭਰਾ ਦੀਆਂ ਹੋਣ, ਉਹ ਆ ਕੇ ਸਟੇਜ ਤੇ ਆ ਕੇ ਉਹ ਚਾਬੀਆਂ ਜਿਹੜੀਆਂ ਲੈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰੀਆ। ਅਗਲੀ ਵਾਰੀ ਤੇਈ ਤਰੀਕ ਨੂੰ ਤੁਹਾਡੇ ਨਾਲ ਦੁਬਾਰਾ ਜੁੜਾਂਗੇ, ਪੂਰਾ ਲਾਈਵ ਦਿਖਾਵਾਂਗੇ। ਇਸ ਵਾਰ ਥੋੜੇ ਰੁਝੇਵੇਂ ਕਾਰਨ ਲੇਟ ਪਹੁੰਚੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ।